ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਜਿਹੜਾ ਪਾਕਿਸਤਾਨ ਦਾ ਉਹ ਖੱਚ ਜਾ, ਉਹਦੇ ਹੁਣ ਬਹੁਤ ਜ਼ਿਆਦਾ ਪੀੜ ਪੈ ਗਈ ਆ, ਕਿਉਂਕਿ ਮੈਂ ਸੱਚ ਬੋਲਤਾ, ਕਿਉਂਕਿ ਮੈਨੂੰ ਮੈਂ ਸੱਚ ਬੋਲ ਦਿੰਦੀ ਹਾਂ, ਮੈਨੂੰ ਦੋਗਲੇ ਦੱਲੇ ਲੋਕ ਬਿਲਕੁਲ ਵੀ ਪਸੰਦ ਹੈ ਨਹੀਂ, ਹੈ ਨਾ? ਕਿਉਂਕਿ ਮੈਂ ਬਹੁਤ ਵਾਰੀ ਇਹ ਬੰਦੇ ਦੀਆਂ ਸਟੇਟਮੈਂਟਾਂ ਦੇਖੀਆਂ, ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਇਹਦਾ ਕੋਈ ਸਟੈਂਡ ਨਹੀਂ, ਠੀਕ ਹੈ? ਬਾਕੀ ਤੂੰ ਉੱਥੇ ਇਨਡਾਇਰੈਕਟਲੀ ਵੀਡੀਓ ਪਾ ਕੇ ਕਰ ਰਿਹਾ, ਇਹਦੇ ਘਰ ਦੇ ਬਿਮਾਰ ਆ, ਸਿੰਪਥੀਆਂ ਇਹ ਉਹ। ਮੈਂ ਕੋਈ ਸਿੰਪਥੀਆਂ ਲੈ ਕੇ ਪੈਸੇ ਨਹੀਂ ਇਕੱਠੇ ਕਰਦੇ। ਮੈਂ ਕੀ ਕਰਦੀ ਹਾਂ, ਮੇਰਾ ਕੀ ਪ੍ਰੋਫੈਸ਼ਨ ਆ, ਮੈਂ ਕਿੱਦਾਂ ਦੀ ਆ, ਮੇਰਾ ਕੈਰੈਕਟਰ ਤੈਨੂੰ ਜਸਟੀਫਾਈ ਕਰਨ ਦੀ ਲੋੜ ਨਹੀਂ। ਮੈਂ ਜੋ ਵੀ ਕਰਦੀ ਹਾਂ ਕਰਦੀ ਹਾਂ। ਇਹਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਧਰਮ ਬਾਰੇ ਬੋਲਣ ਲੱਗ ਪਊਂਗੀ। ਜੇ ਮੈਂ ਉਸ ਧਰਮ ਬਾਰੇ ਬੋਲ ਰਹੀ ਹਾਂ, ਇਹਦਾ ਮਤਲਬ ਇਹ ਨਹੀਂ ਕਿ ਮੈਂ ਬਾਅਦ ਦੇ ਵਿੱਚ ਜਦੋਂ ਜੀ ਫੇਮ ਦਾ ਟਾਈਮ ਹੈ ਵੀ ਫਲਾਨਿਆ ਮੈਂ ਤੇਰੇ ਨਾਲ ਆ ਤੇ ਧੌਂਕਿਆ ਤੇਰੇ ਨਾਲ, ਮੈਂ ਮੈਂ ਇਹ ਚੀਜ਼ਾਂ ਕਰਨ ਲੱਗ ਪਊਂਗੀ, ਠੀਕ ਆ? ਮੈਂ ਸਿਰਫ ਤੇਰੇ ਤੋਂ ਇੰਨੀ ਜਸਟੀਫਿਕੇਸ਼ਨ ਮੰਗਦੀ ਹਾਂ ਕਿ ਜਿਹੜੀ ਮੈਂ ਵੀਡੀਓ ਲਾਈ ਸੀ ਤੇ ਮੈਂ ਹੁਣ ਵੀ ਲਾਉਂਗੀ ਦੁਬਾਰਾ ਇਹਦੇ ਪਿੱਛੇ, ਕਿ ਇਹ ਵੀਡੀਓ ਤੇਰੀ ਨਹੀਂ ਆ? ਕੀ ਵਰਲਡ ਟਰੈਵਲਰ ਤੇਰਾ ਜਾਣਕਾਰ ਹੈ ਨਹੀਂ? ਕੀ ਵਰਲਡ ਟਰੈਵਲਰ ਦੀ ਆਈਡੀ ਦੇ ਉੱਤੇ ਤੂੰ ਬੈਠ ਕੇ ਬਰੋਡ ਦੇ ਉੱਤੇ ਆਹ ਗੱਲਾਂ ਨਹੀਂ ਕਹੀਆਂ ਸੀਗੀਆਂ? ਠੀਕ ਹੈ? ਇਹ ਗੱਲ ਹੈਗੀ ਆ ਦੋ ਹਜ਼ਾਰ ਚੌਵੀ ਪੰਜ ਪੰਜਵਾਂ ਮਹੀਨਾ ਅਠਾਰਾਂ ਤਰੀਕ ਦੀਆਂ, ਠੀਕ ਆ? ਇੱਕ ਪੇਜ ਆ ਟਿਕਟੌਕ ਦੇ ਉੱਤੇ, ਕਈ ਵਾਰੀ ਲੋਕ ਕਹਿੰਦੇ ਸਾਡੀਆਂ ਏ ਆਈ ਬਣਾਈ ਆ, ਫੇਕ ਆ। ਉਸ ਪੇਜ ਦੇ ਉੱਤੇ ਅੱਜ ਵੀ ਇਹ ਵੀਡੀਓ ਪਈ ਹੈ ਜਿਹਦੇ ਵਿੱਚ ਇਹਨੇ ਕਹੀਆਂ ਹੋਈਆਂ ਗੱਲਾਂ, ਠੀਕ ਹੈ? ਤੇ ਉਦੋਂ ਤਾਂ ਏ ਆਈ ਦਾ ਸ਼ਾਇਦ ਦੌਰ ਵੀ ਨਹੀਂ ਚੱਲਦਾ ਸੀ, ਆ ਛੇ ਕੁ ਮਹੀਨੇ ਤੋਂ ਏ ਆਈ ਵਾਲਾ ਜ਼ਿਆਦਾ ਸਿਸਟਮ ਚੱਲਿਆ। ਤੁਸੀਂ ਇੱਕ ਪੇਜ ਸਰਚ ਮਾਰਨਾ ਟਿਕਟੌਕ ਤੇ ਜਾ ਕੇ, ਕੈਨੇਡਾ ਅੰਡਰਸਕੋਰ ਫੈਕਟਸ ਅੰਡਰਸਕੋਰ, ਉਹਦੇ ਉੱਤੇ ਵੀਡੀਓ ਪਈ ਹੈ ਜਿਹਦੇ 'ਚ ਇਹ ਬੰਦਾ ਕਹਿ ਰਿਹਾ ਕਿ ਸਿੱਖਾਂ ਦੀਆਂ ਕੁੜੀਆਂ ਨੂੰ ਮੁਸਲਮਾਨ ਬਣਾਓ, ਸਾਡੇ ਤ੍ਰੈ ਤ੍ਰੈ ਸ਼ਾਦੀਆਂ ਮਨਜ਼ੂਰ ਆ। ਤੇ ਇਹਦੇ ਨਾਲ ਬੈਠਾ ਜਿਹੜਾ ਬੰਦਾ, ਉਹਨੇ ਕਿਹਾ ਵੀ ਸਿੱਖਾਂ ਦੇ ਵਿੱਚ ਹਰਾਮ ਹੁੰਦਾ। ਮਤਲਬ ਤੁਸੀਂ ਇਹ ਚੀਜ਼ਾਂ ਕਰਕੇ ਉਦੋਂ ਬਾਅਦ ਦੇ ਵਿੱਚ ਤੁਸੀਂ ਸਾਡਾ ਕੋਈ ਵੀ ਮੁੱਦਾ ਹੁੰਦਾ ਪੰਜਾਬ 'ਚ ਕਹਿੰਦੇ ਜੀ ਅਸੀਂ ਤੁਹਾਨੂੰ ਸਪੋਰਟ ਕਰੋਗੇ, ਅਸੀਂ ਤੁਹਾਨੂੰ ਸਪੋਰਟ ਕਰਾਂਗੇ। ਇਹ ਚੀਜ਼ਾਂ ਬੰਦ ਕਰ ਦਿਓ। ਉਹੋ ਜਿਹਾ ਉਹ ਹੈਗਾ ਵਿੱਚ ਕਹਿੰਦੀ ਜਾਂ ਇੱਥੇ ਰਹਿੰਦਾ ਤੇ ਉਹ ਲੱਗਿਆ ਰਹਿੰਦਾ ਇਹਦੇ ਨਾਲ। ਯਾਰ ਦੋਗਲੀ ਬੰਤੀ ਛੱਡ ਦਿਓ ਤੁਸੀਂ, ਠੀਕ ਆ? ਮੈਂ ਜੋ ਵੀ ਆਪਦਾ ਕੰਮ ਕਰਦੀ, ਪਰ ਮੈਂ ਤੁਹਾਡੇ ਵਾਂਗੂ ਦੋਗਲੀ ਨਹੀਂ ਕਿ ਮੇਰੀ ਇੱਕ ਥਾਂ ਤੇ ਸਟੇਟਮੈਂਟ ਹੋਰ ਹੋਵੇ, ਦੂਜੇ ਥਾਂ ਤੇ ਸਟੇਟਮੈਂਟ। ਮੈਂ ਸੱਚ ਰੱਖਣ ਦਾ ਦਾਅਵਾ ਵੀ ਕਰਦੀ ਹਾਂ ਤੇ ਮੈਂ ਸੱਚ ਬੋਲਣ ਲੱਗੀ ਉਹ ਵੀ ਕਰਦੀ ਹਾਂ। ਮਤਲਬ ਤੂੰ ਤੇਰੇ ਤੁਹਾਡੇ ਧਰਮ ਬਾਰੇ ਬੋਲਤਾ ਹਨਾ, ਇਸਲਾਮ ਬਾਰੇ, ਮੈਂ ਨਹੀਂ ਕਹਿੰਦੀ ਉਹ ਸਹੀ ਬੋਲਿਆ, ਤਾਂ ਉਦੋਂ ਤੂੰ ਬੰਬ ਸਟਾ ਤੇ ਲੋਕਾਂ ਦੇ ਘਰੇ ਠਾਈ। ਤੇ ਜਿਹੜਾ ਤੂੰ ਸਿੱਖਾਂ ਬਾਰੇ ਬੋਲਿਆ ਉਹਦੇ ਵਾਸਤੇ ਫਿਰ ਕੀ ਕਰਨਾ ਚਾਹੀਦਾ? ਉਹਦਾ ਤੇਰੇ ਕੋਲ ਕੋਈ ਜਵਾਬ ਹੈਗਾ? ਬਾਹਲਾ ਸਿਆਣਾ ਨਾ ਬਣਿਆ ਕਰ, ਫੁੱਦੂ ਹੀ ਆ ਤੂੰ। ਆ ਵੀਡੀਓ ਵੀ ਦੇਖ ਲਿਓ, ਲਾਉਣ ਲੱਗੀ ਆ।
ਹੈ, ਉਹ ਰਿਸ਼ਤੇ ਕਰਾਂਦਾ ਸਿੱਖਣੀਆਂ ਦੇ। ਨੰਬਰ ਉਹਦਾ ਮੇਰੇ ਕੋਲ ਮੌਜੂਦ ਹੈ। ਜਿਹਨੇ ਜਿਹਨੇ ਗਰੂਮਿੰਗ ਕਰਨੀ ਹੈ, ਨੰਬਰ ਉਹਨੂੰ ਮੈਂ ਦੇ ਦਿਆਂਗਾ।
ਅੱਛਾ।
ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ, ਉਹਨਾਂ ਨਾਲ ਸ਼ਾਦੀਆਂ ਕਰੋ, ਦੋ ਦੋ ਤਰੇ ਤਰੇ ਕਰੋ, ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ। ਤੇ ਮੈਂ ਚੱਲਣਾ।
ਬਾਜਵਾ ਸਾਹਿਬ,
ਜਿਹਨੂੰ ਨੰਬ- ਜਿਹਨੂੰ ਨੰਬਰ ਚਾਹੀਦਾ ਹੋਇਆ ਮੇਰੇ ਕੋਲ ਲੈ ਲਈ ਉਸ ਬਾਬੇ ਦਾ, ਇਟਲੀ ਚ ਹੁੰਦਾ ਹੈ।
ਨੰਬਰ ਲੈ ਲਵੇ ਵਰਲਡ ਟਰੈਵਲ ਕੋਲੋਂ।
ਨੰਬਰ ਫਰਾਈਡੇ ਨੂੰ ਕਮੈਂਟ ਕਰ ਦੋ ਨੰਬਰ।
ਤੇ ਇਹ ਤੋਂ ਪਹਿਲੇ ਇਹ ਦੱਸੋ, ਕਿੰਨੇ ਕਿੰਨੀ ਦੇਰ ਦੀ ਸ਼ਾਦੀ ਕਰਨੀ? ਦੋ ਦੋ ਘੰਟੇ ਦੀ, ਤਿੰਨ ਤਿੰਨ ਘੰਟੇ ਵਾਲੀ?
ਪੱਕੀ ਪੱਕੀ।
ਨਹੀਂ ਨਹੀਂ, ਪੱਕਾ ਪੱਕਾ ਨਿਕਾਹ ਕਰਾਂਗੇ ਇਨਸ਼ਾਅੱਲਾ।
ਪੱਕੀ ਪੱਕੀ। ਅੱਛਾ ਅੱਛਾ।
ਵਰਲਡ ਟਰੈਵਲ ਕੋਲੋਂ ਨੰਬਰ ਲੈ ਲਈ, ਉਹ
ਹਰਾਮ ਕੰਮ ਨਹੀਂ ਕਰੀਦਾ।
ਲਾ ਹੌਲਾ ਵਲਾ।
ਬੰਦਾ ਲਾਈਵ ਤੇ ਬਹਿ ਕੇ ਰਿਸ਼ਤੇ ਕਰਾਂਦਾ ਹੈ।
ਅੱਛਾ ਅੱਛਾ, ਨਹੀਂ ਨਹੀਂ।